ਇਦਾਂ ਦੇ ਕੰਮ ਮੈਂ ਇਦਾਂ ਹੱਸ ਜੋੜੇ ਨੇ ਵੀ ਇਦਾਂ ਨਾ ਤੂੰ ਰੀਲਾਂ ਪਾਉਣੀ ਏ ਤੂੰ ਕੱਪੜੇ ਤਾਂ ਪਾਉਣੀ ਏ ਨਹੀਂ ਬੋਤ ਤੇਰਾ ਭਰਾ ਮੁੱਕਿਆ ਹੋਇਆ ਹੈ ਜਿਹੜੇ ਇਹਨੂੰ ਫੋਲੋ ਕਰਦੇ ਨੇ ਮੈਂ ਇਹਨੂੰ ਕਹਿੰਦੀ ਵੀ ਤੁਸੀਂ ਕੋਸ਼ਿਸ਼ ਤੇ ਸਮਝੋ ਕੋਈ ਸੋਚੋ ਵੀ ਹਾਂ ਇਹ ਸਹੀ ਹੈ ਇਹ ਜੋ ਕੁਝ ਵੀ ਬੋਲ ਰਹੀ ਏ ਕਰ ਰਹੀ ਨਾ ਜਾ ਟ੍ਰਾਈ ਕਰਨਾ کلبਾਂ 'ਚ ਜਾਣਾ ਇੱਕ ਤਾਂ ਉਹਦਾ ਪਾਪਾ ਨਹੀਂ ਹੈਗਾ ਤਾਰ ਲੱਗ ਪਸ 17 18 ਸਾਲ ਹੋ ਗਏ ਨੇ ਡੈਥ ਹੋਈ ਨੂੰ ਉਸ ਤੋਂ ਬਾਅਦ ਜਵਾਨ ਭਰਾ ਦਾ 19 ਸਾਲ ਦਾ ਉਹਦਾ ਕਤਲ ਹੋ ਜਾਂਦਾ ਪਿੰਡ ਦੇ ਵਿੱਚ ਸ਼ਰਿਆਮ ਉਹ ਉਹਦੇ ਵਿੱਚ ਘਰੀ ਵੀ ਉਹਦਾ ਐਕਸੀਡੈਂਟ ਹੋਇਆ ਮਾਨੂੰ ਬਹੁਤ ੱਕਾ ਲੱਗਾ ਜੀ ਜਦੋਂ ਅਸੀਂ ਨਿੱਤ ਕਿੱਥੇ ਦਾ ਮੈਨੂੰ ਪੁੱਤ ਨੇ ਕੰਧਿਆ ਦੇ ਲੈ ਕੇ ਜਾਣਾ ਸੀ ਕਿੱਥੇ ਪੁੱਤ ਦੇ ਮੈਂ ਹਲੂਰ ਵੇਖੇ ਜੇ ਮੈਂ ਦੇ ਹਲੂਰ ਵੇਖੇ ਜੇ ਉਹ ਤੜਪਿਆ ਸੱਤ ਦੇਣ ਜਿਨ੍ਹਾਂ ਨੇ ਮਾਰਿਆ ਉਹ ਫੈਸਲੇ ਨੂੰ ਪੂਰਾ ਪੰਜੇਰੇ ਕਰ ਨਹੀਂ ਮੈਨੂੰ ਜ਼ਮੀਨ ਦੇ ਦੇ ਮੈਨੂੰ ਪੈਸਾ ਦੇ ਦੇ ਮੈਂ ਉਹਨੂੰ ਕਿਹਾ ਜੀ ਮੈਨੂੰ ਮੇਰਾ ਬੁੱਤ ਚਾਹੀਦਾ ਮੈਨੂੰ ਕੁਝ ਨਹੀਂ ਚਾਹੀਦਾ ਤੁਹਾਡੀ ਕੁੜੀ ਸੱਚ ਬੋਲਦੀ ਹੈ ਨਹੀਂ ਮੈਂ ਬਿਲਕੁਲ ਝੂਠ ਬੋਲਿਆ ਹੋਇਆ ਜੀ ਮੈਂ ਬਿਲਕੁਲ ਬਰਖਲਾਫ ਹਾਂ ਇਹ ਬਿਲਕੁਲ ਬਰਖਲਾਫ ਹਾਂ ਇਹ ਨੂੰ ਮੈਨੂੰ ਸਮਝਾਇਆ ਵਾ ਉਹ ਵੀ ਤੂੰ ਦੇਖ ਬਾਹਰ ਤੋਂ ਚੰਡੀਗੜ੍ਹ ਰਹਿਣੀ ਤੂੰ ਕਹਿੰਨੀ ਐ ਮੈਂ ਮੋਡਲਿੰਗ ਕਰਨੀ ਐ ਤੂੰ ਜੀ ਸਦਕੇ ਗਾਰ ਪਰ ਜਿਹਦੇ ਨਾਲ ਨਾ ਆਪਣੀ ਫੈਮਿਲੀ ਨੂੰ ਦੁੱਖ ਪਹੁੰਚੇ ਵੀ ਇਹੋ ਜਿਹਾ ਕੰਮ ਨਾ ਕਰੀਂ ਮੈਨੂੰ ਪਹਿਲੇ ਦਿਨ ਤੋਂ ਇਹ ਗੱਲ ਹੀ ਸੀ ਤੋਂ ਡਰਦੇ ਨੇ ਨਹੀਂ ਮੇਰੇ ਤੋਂ ਡਰਦੀ ਪਰ ਹੁਣ ਉਹਨੂੰ ਨਾਲ ਡਰ ਜਾ ਰਿਹਾ ਨਹੀਂ ਹੈਗਾ ਉਹਦੀ ਕਿਉਂ ਜਿਹੜੀ ਰਹਿਣੇ ਸਹਿਣੇ ਆ ਉਹਦੀ ਸੋਸਾਇਟੀ ਉਹ ਇਦਾਂ ਦੀ ਹੋ ਗਈ ਹੈ ਕੁੜੀਆਂ ਨੇ ਇੱਕ ਤਾਂ ਮੁੰਡਾ ਨਵੀਂ ਨਵੀਂ ਇਹ ਨਵੀਂ ਇਹ ਮੁੰਡਾ ਫਿਰ ਹਰ ਮਾਂ ਨੇ ਇੱਕ ਕੁੜੀ ਲਈ ਜਾਏ ਹਾਲੇ ਕਿ ਜਿਸ